ਜਿੱਥੇ ਪਹਿਲਾਂ 12 truck ਚਾਰੇ ਦੇ ਗਏ ਸੀ ਗੁਰਦੁਆਰਾ ਹੈੱਡ ਦਰਬਾਰ ਕੋਟਪੁਰਾ ropar ਤੋਂ, ਤਾਂ ਅੱਜ ropar ਤੋਂ 16 ਤੋਂ 18 ਦੇ ਕਰੀਬ ਬੜੇ ਘੋੜੇ ਵੀ ਆ, ਚਾਰਾ ਤੇ ਹੋਰ ਬਹੁਤ ਸਾਰਾ ਸਮਾਨ ਜਾ ਰਿਹਾ। ਬਾਬਾ ਜੀ, ਪਹਿਲਾਂ 12 truck ਗਏ ਸੀ, ਹੁਣ 18 ਜਾ ਰਹੇ ਆ ਜੀ। ਇਹ ਸੇਵਾ ਨਿਰੰਤਰ ਚੱਲ ਰਹੀ ਹੈ ਜੀ ਤੇ ਕਦੋਂ ਤੱਕ ਜਾਰੀ ਰਹੂ?
ਖੜੀ ਹੈ। ਹੋਰ ਵੀ ਜਿਨ੍ਹਾਂ ਨੇ ਕਿਸੇ ਨੇ 1 ਰੁਪਈਆ, ਕਿਸੇ ਨੇ ਲੱਖ ਰੁਪਈਆ, ਕਿਸੇ ਨੇ 5 ਲੱਖ ਰੁਪਈਆ, ਕਿਸੇ ਨੇ ਵੱਧ ਦਿੱਤੇ ਹਨ, ਉਹ ਸਾਰਿਆਂ ਦੇ ਨਾਲ ਅਸੀਂ ਅੱਜ 18 truck ਲਿਜਾ ਰਹੇ ਹਾਂ, ਜਿਨ੍ਹਾਂ ਵਿੱਚੋਂ ਅਸੀਂ 10 truck ਅਜਨਾਲੇ ਲਾਉਣੇ ਆ ਤੇ 8 truck ਅਸੀਂ ਜਿਹੜੇ ਗੁਰਦਾਸਪੁਰ ਲਾਉਣੇ। ਆਪ ਜੀ ਦੇ ਰਾਹੀਂ ਬੇਨਤੀ ਕਰਦਾ ਕਿ ਆਉਣ ਵਾਲਾ ਜਿਹੜਾ ਭਵਿੱਖ ਆ ਉਹ ਅਜੇ ਲੰਮਾ ਬੜਾ ਪੈਂਡਾ ਪਿਆ। ਜ਼ਿਮੀਂਦਾਰਾਂ ਦਾ ਜਿਹੜਾ ਇਕੱਲੇ ਰੋਟੀ ਨਾਲ ਨਹੀਂ ਸਰ ਜਾਣਾ, ਕਿਉਂਕਿ ਉਹਨਾਂ ਦੇ ਲਈ ਅਜੇ ਜਿਹੜੀ ਸਮੱਸਿਆ ਅੱਗੇ ਖੜ੍ਹੀ ਹੋਣੀ ਆ, ਉਹਨਾਂ ਦੀ ਮਸ਼ੀਨਰੀ ਵੀ ਸਾਰੀ ਖਰਾਬ ਹੋ ਗਈ। ਉਹਦੇ ਬਾਅਦ ਉਹਨਾਂ ਦਾ ਜੋ ਬੀਜ ਦੀ ਵੀ ਲੋੜ ਪੈਣੀ ਆ, ਬੀਜਣ ਦੇ ਲਈ ਉਹਨਾਂ ਨੂੰ ਡੀਜ਼ਲ ਦੀ ਵੀ ਲੋੜ ਪੈਣੀ ਆ ਅਤੇ ਫਿਰ ਖਾਦ ਦੀ ਵੀ ਲੋੜ ਪੈਣੀ ਆ। ਕਿ ਆਉਣ ਵਾਲੇ ਭਵਿੱਖ ਵਿੱਚ ਆਪਣੇ ਜ਼ਿਮੀਂਦਾਰਾਂ ਦੀ ਜਿਹੜੀ ਵੀ ਉਹਨਾਂ ਦੀ ਡਿਮਾਂਡ ਆਪਾਂ ਨੂੰ ਵੀ ਪਤਾ, ਆਪਾਂ ਵੀ ਜ਼ਿਮੀਂਦਾਰ ਹਾਂ ਕਿ ਅਚਾਰ ਨਾ ਆਪਣਾ ਦੂਜਾ ਖਾਦ, ਤੇਲ ਅਤੇ ਬੀਜ, ਇਹ ਤਿੰਨ ਚੀਜ਼ਾਂ ਉਹਨਾਂ ਦੀ ਮਸ਼ੀਨਰੀ ਦੀ ਰਿਪੇਅਰ।
ਉਹ ਵੀ ਇਸੇ ਤਰ੍ਹਾਂ ਭਰ ਭਰ ਕੇ ਜਾਣਗੇ ਜੀ ਫਿਰ ਜਦੋਂ ਲੋੜ ਹੋਊਗੀ ਟੈਂਕਰ ਤੇਲ।
ਤੇ ਪੰਜਾਬੀਅਤ ਇਹੀ ਕਹਿੰਦੀ ਹੈ ਕਿ ਅਸੀਂ ਇੱਕ ਦੂਜੇ ਨਾਲ ਖੜੀਏ, ਵੱਧ ਚੜ੍ਹ ਕੇ ਇੱਕ ਦੂਜੇ ਦਾ ਸਾਥ ਦਈਏ।
ਜਿੰਨੀ ਕੁ ਸਾਡੇ ਕੋਲ ਸਮਰੱਥਾ, ਅਸੀਂ ਬਾਕੀ ਜਿਹੜੀਆਂ ਸੰਗਤਾਂ ਕਰਨਗੀਆਂ, ਅਸੀਂ ਜਿੰਨਾ ਵੀ ਹੋਣਗੇ ਵੱਧ ਤੇ ਵੱਧ ਸਾਡੀ ਕੋਸ਼ਿਸ਼ ਆ, ਅਸੀਂ ਸਾਰਾ ਕੰਮ ਛੱਡਿਆ ਵਾ ਇਸ ਟਾਈਮ।
ਇਹ ਸਮਾਂ ਇੱਕ ਦੂਜੇ ਦਾ ਹੱਥ ਫੜਨ ਦਾ ਹੈਗਾ ਤੇ ਵੱਧ ਚੜ੍ਹ ਕੇ ਇੱਕ ਦੂਜੇ ਦਾ ਹੱਥ ਫੜੋ ਤੇ ਸਾਥ ਦਿਓ ਤੇ ਇਸੇ ਤਰੀਕਾ ਆਪਾਂ ਇਸ ਔਖੀ ਘੜੀ ਚੋਂ ਬਾਹਰ ਨਿਕਲਾਂਗੇ।
ਇਸ ਸਮੇਂ ਪੰਜਾਬ ਦਾ ਬਹੁਤ ਵੱਡਾ ਇਲਾਕਾ ਹੜ੍ਹਾਂ ਦੀ ਮਾਰ ਹੇਠ ਹੈ, ਜਿੱਥੇ ਮਾਝੇ ਦੇ ਬਹੁਤ ਸਾਰੇ ਇਲਾਕੇ ਹੜ੍ਹਾਂ ਤੋਂ ਪ੍ਰਭਾਵਿਤ ਹੋਏ ਆ, ਤਾਂ ਉੱਥੇ ਹੀ ਪੂਰੇ ਪੰਜਾਬ ਦੇ ਵਿੱਚੋਂ ਸੰਗਤ ਬਹੁਤ ਵੱਡੀ ਸਹਾਇਤਾ ਲੈ ਕੇ ਉਹਨਾਂ ਇਲਾਕਿਆਂ ਦੇ ਵਿੱਚ ਜਾ ਰਹੀ ਹੈ ਜਿੱਥੇ ਲੋਕ ਪੀੜਤ ਹੈ। ਤੇ ਗੁਰੂ ਘਰਾਂ ਨੇ ਖਾਸ ਤੌਰ ਤੇ ਦਰਵਾਜ਼ੇ ਖੋਲ੍ਹ ਤੇ। ਜਦੋਂ ਵੀ ਪੰਜਾਬ ਦੇ ਵਿੱਚ ਆਫਤ ਆਉਂਦੀ ਹੈ ਤਾਂ ਗੁਰੂ ਘਰ ਬਹੁਤ ਵੱਡਾ ਸਹਾਰਾ ਬਣਦੇ ਆ। ਜਿੱਥੇ ਪਹਿਲਾਂ 12 truck ਚਾਰੇ ਦੇ ਗਏ ਸੀ ਗੁਰਦੁਆਰਾ ਹੈੱਡ ਦਰਬਾਰ ਕੋਟਪੁਰਾ ropar ਤੋਂ, ਤਾਂ ਅੱਜ ropar ਤੋਂ 16 ਤੋਂ 18 ਦੇ ਕਰੀਬ ਬੜੇ ਘੋੜੇ ਵੀ ਆ, ਚਾਰਾ ਤੇ ਹੋਰ ਬਹੁਤ ਸਾਰਾ ਸਮਾਨ ਜਾ ਰਿਹਾ। ਸਾਡੇ ਨਾਲ ਬਾਬਾ ਅਵਤਾਰ ਸਿੰਘ ਜੀ ਗੁਰਦੁਆਰਾ ਹੈੱਡ ਦਰਬਾਰ ਕੋਟਪੁਰਾ ropar ਤੋਂ ਤੇ ਬਾਬਾ ਜੀ ਹਰਖੋਵਾਲ ਸੰਪਰਦਾ ਤੋਂ ਇਸ ਸਮੇਂ ਸਾਡੇ ਨਾਲ ਹੈ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਪਹਿਲਾਂ 12 truck ਗਏ ਸੀ, ਹੁਣ 18 ਜਾ ਰਹੇ ਆ ਜੀ। ਇਹ ਸੇਵਾ ਨਿਰੰਤਰ ਚੱਲ ਰਹੀ ਹੈ ਜੀ ਤੇ ਕਦੋਂ ਤੱਕ ਜਾਰੀ ਰਹੂਗੀ?
ਗੁਰੂ ਰੂਪ ਸਾਧ ਸੰਗਤ ਜੀ, ਦਾਸ ਵੱਲੋਂ ਤੇ ਸੰਤ ਬਾਬਾ ਅਮਰਜੀਤ ਸਿੰਘ ਵੱਲੋਂ ਸਾਰੀ ਸਿੱਖ ਸੰਗਤਾਂ ਨੂੰ ਨਿਮਰਤਾ ਸਹਿਤ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਪਹਿਲਾਂ ਤਾਂ ਮੈਂ ਆਪ ਜੀ ਦਾ ਧੰਨਵਾਦੀ ਹਾਂ Punjab Lok Channel ਦਾ ਕਿ ਆਪ ਜੀ ਨੇ ਆ ਕੇ ਇੱਥੇ ਕਸ਼ਟ ਕਰਕੇ ਇਹ ਕਵਰੇਜ ਕਰ ਰਹੇ ਹੋ, ਸਾਡੀ ਆਵਾਜ਼ ਲੋਕਾਂ ਤੱਕ ਪਹੁੰਚਾ ਰਹੇ ਆ, ਲੋਕਾਂ ਦੀ ਆਵਾਜ਼ ਸਾਡੇ ਤੱਕ ਆ ਰਹੀ ਆ। ਸੋ ਅੱਜ ਅਸੀਂ ਪਹਿਲਾਂ ਵੀ ਥੋੜ੍ਹੀ ਭਰਪੂਰ ਜੋ ਅਸੀਂ ਜ਼ਿਮੀਂਦਾਰਾਂ ਦਾ ਕੋਸ਼ਿਸ਼ ਕੀਤੀ, ਅੱਜ ਫੇਰ ਕਰ ਰਹੇ ਹਾਂ। ਅਸੀਂ ਇਕੱਲੀ ਸੰਸਥਾ ਗੁਰਦੁਆਰੇ ਵੱਲੋਂ ਕੁਛ ਨਹੀਂ ਕਰ ਸਕਦੇ, ਸਾਰੀ ਜਿੰਨੀ ਸਿੱਖ ਸੰਗਤ ਖੜ੍ਹੀ ਆ, ਹੋਰ ਵੀ ਜਿਨ੍ਹਾਂ ਨੇ ਕਿਸੇ ਨੇ 1 ਰੁਪਈਆ, ਕਿਸੇ ਨੇ ਲੱਖ ਰੁਪਈਆ, ਕਿਸੇ ਨੇ 5 ਲੱਖ ਰੁਪਈਆ, ਕਿਸੇ ਨੇ ਵੱਧ ਦਿੱਤੇ ਹਨ, ਉਹ ਸਾਰਿਆਂ ਦੇ ਨਾਲ ਅਸੀਂ ਅੱਜ 18 truck ਲਿਜਾ ਰਹੇ ਹਾਂ, ਜਿਨ੍ਹਾਂ ਵਿੱਚੋਂ ਅਸੀਂ 10 truck ਅਜਨਾਲੇ ਲਾਉਣੇ ਆ ਅਤੇ 8 truck ਅਸੀਂ ਜਿਹੜੇ ਗੁਰਦਾਸਪੁਰ ਲਾਉਣੇ। ਇਹ ਅਸੀਂ ਇਹ ਨਹੀਂ ਵੀ truck ਉੱਥੇ ਲਾ ਕੇ ਆ ਗਏ, ਕਿਉਂਕਿ ਸਾਡੀਆਂ ਉੱਥੇ ਸੰਸਥਾਵਾਂ ਹਨ। ਦਾਸ ਉੱਥੇ ਲੰਮਾ ਅਰਸਾ ਰਿਹਾ ਅਜਨਾਲੇ, ਸਾਡੇ ਸਾਰੇ ਬੰਦੇ ਵਾਕਫ ਆ ਉੱਥੇ। ਇਸ ਕਰਕੇ ਉਹ ਟਰਾਲੀਆਂ 'ਤੇ ਲੱਦ ਕੇ ਜਿਹੜੇ ਜਿਹੜੇ ਪਿੰਡ ਪ੍ਰਭਾਵਿਤ ਹਨ ਉਹਨਾਂ ਦੇ ਵਿੱਚ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਹਨ। ਅਤੇ ਇਸ ਤਰ੍ਹਾਂ ਹੀ ਜੋ ਗੁਰਦਾਸਪੁਰ ਆ, ਉੱਥੇ ਵੀ ਸਾਡੇ ਸਿੰਘ ਹਨ, ਉਹ ਇਕੱਲੇ ਇਕੱਲੇ ਪਿੰਡ ਦੇ ਵਿੱਚ ਜਾ ਕੇ ਜਿੱਥੇ ਨਿਸ਼ਾਨਦੇਹੀ ਕਰਦੇ ਵੀ ਲੋੜ ਆ ਉੱਥੇ ਪਹੁੰਚਾ ਰਹੇ ਆ। ਸੋ ਅੱਜ ਵੀ ਅਸੀਂ ਕੋਸ਼ਿਸ਼ ਕੀਤੀ ਆ। ਬਾਕੀ ਮੈਂ ਆਪ ਜੀ ਨੂੰ ਬੇਨਤੀ, ਆਪ ਜੀ ਦੇ ਰਾਹੀਂ ਬੇਨਤੀ ਕਰਦਾ ਕਿ ਆਉਣ ਵਾਲਾ ਜਿਹੜਾ ਭਵਿੱਖ ਆ ਉਹ ਅਜੇ ਲੰਮਾ ਬੜਾ ਪੈਂਡਾ ਪਿਆ। ਜ਼ਿਮੀਂਦਾਰਾਂ ਦਾ ਜਿਹੜਾ ਇਕੱਲੇ ਰੋਟੀ ਨਾਲ ਨਹੀਂ ਸਰ ਜਾਣਾ, ਕਿਉਂਕਿ ਉਹਨਾਂ ਦੇ ਲਈ ਅਜੇ ਜਿਹੜੀ ਸਮੱਸਿਆ ਅੱਗੇ ਖੜ੍ਹੀ ਹੋਣੀ ਆ, ਉਹਨਾਂ ਦੀ ਮਸ਼ੀਨਰੀ ਵੀ ਸਾਰੀ ਖਰਾਬ ਹੋ ਗਈ। ਉਹਦੇ ਬਾਅਦ ਉਹਨਾਂ ਦਾ ਜੋ ਬੀਜ ਦੀ ਵੀ ਲੋੜ ਪੈਣੀ ਆ, ਬੀਜਣ ਦੇ ਲਈ ਉਹਨਾਂ ਨੂੰ ਡੀਜ਼ਲ ਦੀ ਵੀ ਲੋੜ ਪੈਣੀ ਆ ਅਤੇ ਫਿਰ ਖਾਦ ਦੀ ਵੀ ਲੋੜ ਪੈਣੀ ਆ। ਇਸ ਕਰਕੇ ਉਸਦੀ ਭਰਪਾਈ ਕਰਨ ਦੇ ਲਈ ਇਹ ਬੜਾ ਜ਼ਰੂਰੀ ਆ ਕਿ ਆਉਣ ਵਾਲੇ ਲੰਮੇ ਭਵਿੱਖ ਵਿੱਚ ਸਾਨੂੰ ਸੰਕੋਚ ਕੇ ਚੱਲਣਾ ਪਊਗਾ। ਹੁਣ ਮੈਂ ਪਤਾ ਲੱਗ ਰਿਹਾ ਆਪ ਜੀ ਦੇ ਮਾਧਿਅਮ ਰਾਹੀਂ ਕਿ ਸਮਾਨ ਜਿਹੜਾ ਕੱਚਾ ਰਾਸ਼ਨ ਸੀ, ਜਿਸ ਤਰ੍ਹਾਂ ਭਾਵੇਂ ਚੀਨੀ ਹੋ ਗਈ, ਦਾਲਾਂ ਹੋ ਗਈਆਂ, ਬਹੁਤ ਪਹੁੰਚ ਗਿਆ, ਕਿਉਂਕਿ ਇਸ ਕਰਕੇ ਇਹਨਾਂ ਦੀ ਬਹੁਤੀ ਲੋੜ ਨਹੀਂ ਹੈਗੀ। ਜਿਹੜਾ ਅਸੀਂ ਅਚਾਰ ਇਸੇ ਕਰਕੇ ਚੁਣਿਆ, ਇੱਕ ਤਾਂ ਇਹ ਮਹਿੰਗੀ ਆਈਟਮ ਹਰੇਕ ਪਿੰਡ ਵਾਲਾ ਲਿਜਾਂਦਾ ਨਹੀਂ ਹੈਗਾ, ਕਿ ਥੋੜ੍ਹਾ ਬਹੁਤਾ ਸਮਾਨ ਪਿੰਡ ਵਾਲੇ ਪਾਉਂਦੇ ਆ ਅਤੇ ਇੱਥੋਂ ਤੁਰਦੇ ਆ ਦੂਰ ਤੋਂ, ਦੂਰ 'ਤੇ ਤੁਰ ਕੇ ਨੇੜੇ ਦੇ ਪਿੰਡਾਂ 'ਚ ਜਿੱਥੇ ਲੋੜ ਦੇ ਉੱਤੇ ਦੇ ਕੇ ਆ ਜਾਂਦੇ ਆ। ਥੋੜ੍ਹੇ ਜਾਂਦੇ ਜਾਂਦੇ ਵੀ ਆ ਥੋੜ੍ਹੇ ਬਹੁਤੇ, ਪਰ ਇਸ ਕਰਕੇ ਇਹੀ ਬੇਨਤੀ ਆ ਕਿ ਆਉਣ ਵਾਲੇ ਭਵਿੱਖ ਵਿੱਚ ਆਪਣੇ ਜ਼ਿਮੀਂਦਾਰਾਂ ਦੀ ਜਿਹੜੀ ਵੀ ਉਹਨਾਂ ਦੀ ਡਿਮਾਂਡ ਆਪਾਂ ਨੂੰ ਵੀ ਪਤਾ, ਆਪਾਂ ਵੀ ਜ਼ਿਮੀਂਦਾਰ ਹਾਂ, ਕਿ ਅਚਾਰ ਨਾ ਆਪਣਾ ਦੂਜਾ ਖਾਦ, ਤੇਲ ਅਤੇ ਬੀਜ, ਇਹ ਤਿੰਨ ਚੀਜ਼ਾਂ, ਉਹਨਾਂ ਦੀ ਮਸ਼ੀਨਰੀ ਦੀ ਰਿਪੇਅਰ।
ਉਹ ਵੀ ਇਸੇ ਤਰ੍ਹਾਂ ਭਰ ਭਰ ਕੇ ਜਾਣਗੇ ਜੀ ਫਿਰ ਜਦੋਂ ਲੋੜ ਹੋਊਗੀ ਟੈਂਕਰ ਤੇਲ ਦੇ?
ਹਾਂ, ਦੇਖੋ ਜਿੰਨੀ ਕੁ ਸਾਡੇ ਕੋਲ ਸਮਰੱਥਾ, ਅਸੀਂ ਬਾਕੀ ਜਿਹੜੀਆਂ ਸੰਗਤਾਂ ਕਰਨਗੀਆਂ, ਅਸੀਂ ਜਿੰਨਾ ਵੀ ਹੋਣਗੇ ਵੱਧ ਤੋਂ ਵੱਧ ਸਾਡੀ ਕੋਸ਼ਿਸ਼ ਆ। ਅਸੀਂ ਸਾਰਾ ਕੰਮ ਛੱਡਿਆ ਵਾ ਇਸ ਟਾਈਮ, 10-12 ਦਿਨ ਤੱਕ ਸਾਰਾ ਕੰਮ ਛੱਡਿਆ।
ਜੀ
ਕੋਈ ਆਪਣਾ ਗੁਰਦੁਆਰੇ ਦਾ ਅਸੀਂ ਇੱਕ ਤਕਰੀਬਨ ਇੱਕ ਜਿਹੜਾ ਚਲਾਉਣ ਵਾਲਾ ਕੰਮ ਉਹ ਸਿਸਟਮ ਕਰ ਰਹੇ ਆ, ਬਾਕੀ ਜਿਹੜਾ ਹੋਰ ਐਕਸਟਰਾ ਕੰਮ ਉਹ ਸਾਰਾ ਅਸੀਂ ਛੱਡਿਆ ਵਾ, ਸਿਰਫ ਹੜ੍ਹਾਂ ਵਾਸਤੇ ਆ।
ਜੀ
ਕਿਤੇ ਨੇੜੇ ਕੱਲ੍ਹ ਵੀ ਮੈਂ ਉੱਥੇ ਤਾਜੇਵਾਲ ਬੇਲਾ ਜਾ ਕੇ ਉੱਥੇ ਬੰਨ੍ਹ ਦੀ ਰਿਪੇਅਰ ਚੱਲ ਰਹੀ ਆ, ਅਤੇ ਦੌਦਪੁਰ ਜਾ ਕੇ ਆਇਆ, ਉੱਥੇ ਵੀ ਤਾਰ ਭੇਜੀ, ਮਸ਼ੀਨ ਭੇਜੀ ਵੀ JCB, ਅਤੇ ਜਾਲ ਭੇਜਿਆ ਕਾਫੀ ਉੱਥੇ ਗੱਡੀ ਭਰ ਕੇ।
ਜੀ।
ਇਸ ਕਰਕੇ ਸਾਡੀ ਇਹੀ ਕੋਸ਼ਿਸ਼ ਆ ਵੀ ਜਿੱਥੇ ਵੀ ਕੋਈ ਪ੍ਰਭਾਵਿਤ ਆ ਕੋਸ਼ਿਸ਼ ਆ ਵੀ ਉਹਨੂੰ ਦਿੱਤਾ ਜਾਵੇ। ਕੱਲ੍ਹ ਨੂੰ ਵੀ ਪਰਿਵਾਰ ਛੋੜੇ ਦੇ ਜਿਹੜੇ ਨੇੜੇ ਪਿੰਡ ਆ, ਉੱਥੇ 350, 400 ਇਕੱਠਾ ਭੇਜਣੇ ਆ।
ਆਪਣੇ ਇਲਾਕੇ ਦੇ ਵਿੱਚ ਵੀ ਹੁਣ ਥੋੜ੍ਹੀ ਆਫਤ ਬਣ ਗਈ ਜੀ।
ਅੱਜ ਭੇਜਣੇ ਆ ਉਹਨਾਂ ਨੂੰ, ਅੱਜ ਉੱਥੇ ਵੀ ਜਾ ਰਹੇ ਆ ਉਹ।
ਜੀ ਜੀ ਬਾਬਾ ਜੀ, ਇਹ ਕੁਝ ਇਹ ਵੀ ਗੱਲਾਂ ਸੁਣਨ ਨੂੰ ਮਿਲ ਰਹੀਆਂ ਵੀ ਕਈ ਲੋਕ ਵਿਚਾਰੇ ਜਿਹੜੇ ਹੜ੍ਹੇ ਹੋਏ ਆ, ਉਹ ਤਾਂ ਮੰਗ ਵੀ ਨਹੀਂ ਕਰ ਰਹੇ, ਉਹਨਾਂ ਤੱਕ ਪਹੁੰਚ ਵੀ ਨਹੀਂ ਰਹੀਆਂ ਜੀ ਚੀਜ਼ਾਂ। ਕੁਝ ਸੁੱਕੇ 'ਚ ਹੜ੍ਹ ਗਏ ਜੀ, ਉਹ ਤੰਗ ਪਰੇਸ਼ਾਨ ਕਰੀ ਜਾਂਦੇ ਉਹਨਾਂ ਲੋਕਾਂ ਨੂੰ ਜਿਹੜੇ ਇੱਥੋਂ ਰਾਸ਼ਨ ਲੈ ਕੇ ਜਾ ਰਹੇ। ਆਪ ਜੀ ਨੇ ਕਿੱਦਾਂ ਉਹ ਸਿਸਟਮ ਚਲਾਇਆ ਜੀ ਵੀ ਲੋੜਵੰਦ ਤੱਕ ਪਹੁੰਚੇ?
ਤੁਸੀਂ ਪਹਿਲਾਂ ਗਏ ਸਾਡੇ ਨਾਲ, ਦੇਖਿਆ ਵੀ ਆਪ ਜੀ ਨੇ ਕਿ ਉੱਥੇ ਮੈਂ 10 ਉੱਥੇ 12 ਸਾਲ ਰਿਹਾ ਪਰਿਵਾਰ ਛੋੜੇ ਤੋਂ ਮੈਂ ਜਾਂਦਾ ਰਿਹਾ ਕਣਕ ਦੀ ਅਜਨਾਲੇ ਦੇ ਵਿੱਚ। ਉੱਥੇ ਸਾਡੇ ਜਿਹੜੇ ਬੰਦੇ ਆ ਉਹ ਉਸ ਇਲਾਕੇ ਦੇ ਆ, ਉਹ ਭੇਤੀ ਆ ਉਸ ਇਲਾਕੇ ਦੇ, ਉਹਨਾਂ ਨੂੰ ਪਤਾ ਪਿੰਡ ਵਿੱਚ ਆਹ ਚੀਜ਼ ਚਾਹੀਦੀ ਆ, ਆਹ ਪਿੰਡ ਵਿੱਚ ਆਹ ਚੀਜ਼ ਚਾਹੀਦੀ ਆ। ਇਸ ਕਰਕੇ ਉਹ ਭਰਪੂਰ ਕੋਸ਼ਿਸ਼ ਕਰ ਰਹੇ ਵੀ ਯੋਗ ਵਿਅਕਤੀਆਂ ਤੱਕ ਇਹ ਪਹੁੰਚਣ, ਕਿਉਂਕਿ ਭੇਤੀ ਆ ਉਹ। ਇਸ ਤਰ੍ਹਾਂ ਹੀ ਜਿਹੜਾ ਗੁਰਦਾਸਪੁਰ ਆ, ਉੱਥੇ ਸਾਡਾ ਇੱਕ ਰਾਗੀ ਆ ਸਰਦਾਰ ਪ੍ਰਦੀਪ ਸਿੰਘ ਜੀ, ਉਸ ਇਲਾਕੇ ਦਾ ਸਾਰਾ ਭੇਤੀ ਆ, ਉਹਦੇ ਆਪਣੀ ਟੀਮ ਬਣੀ ਵੀ ਆ ਉਹਦੀ, ਸਰਪੰਚ ਪੰਚ ਰਲੇ ਵੇ ਆ ਬਿਨਾਂ ਕਿਸੇ ਵਿਤਕਰੇ ਤੋਂ, ਕਿਉਂਕਿ 10 ਵਿਦਣ ਕਹਿ ਕੇ ਆਇਆ ਤਾਂ ਸਰਪੰਚਾਂ ਨੇ ਵੀ ਕਿਤੇ ਆਪਣੇ ਰਿਸ਼ਤੇਦਾਰਾਂ ਨੂੰ ਨਾ ਦੇਈ ਜਿਓ। ਇਸ ਕਰਕੇ ਜਿਹਨੂੰ ਲੋੜ ਆ ਉਹਨੂੰ ਪਹੁੰਚਾਓ। ਤਕਰੀਬਨ ਹੁਣ ਤੱਕ ਜਿਹੜੀ ਰਿਪੋਰਟ ਆਈ ਆ ਉਹ ਬਿਲਕੁਲ 100% ਆਈ ਆ, ਯੋਗਵੰਦ ਵਿਅਕਤੀਆਂ ਨੂੰ ਇਹ ਚੀਜ਼ ਮਿਲੀ ਜਿਹੜੀ ਸਾਡੇ ਵੱਲੋਂ ਭੇਜੀ ਜਾਂਦੀ ਹੈ, ਬਾਕੀ ਦਾ ਅਸੀਂ ਕੁਛ ਕਹਿ ਨਹੀਂ ਸਕਦੇ।
ਕਿੰਨੀ ਕੁ ਲੋੜ ਵੱਧ ਰਹੀ ਹੈ ਜੀ ਉੱਥੇ? ਜਿੱਦਾਂ ਤੁਸੀਂ ਪਹਿਲਾਂ 12 ਗੱਡੀਆਂ ਭੇਜੀਆਂ ਸੀ, ਜੇ ਹੁਣ 18 ਹੋ ਗਈਆਂ, ਤੇ ਇਹ ਵੱਧ ਤੁਹਾਡੇ ਵੱਲੋਂ ਵੀ ਮਦਦ ਵੱਧ ਰਹੀ ਹੈ, ਮਤਲਬ ਲੋੜ ਵੱਧ ਰਹੀ ਹੈ ਜੀ ਉੱਥੇ?
ਦੇਖੋ, ਜਿਹੜਾ ਫਰੀਦ ਜੀ ਦਾ ਸ਼ਲੋਕ ਆ, ਫਰੀਦਾ ਮੌਤ ਤੋਂ ਭੁੱਖ ਬੁਰੀ, ਰਾਤੀ ਸੁੱਤੇ ਖਾ ਕੇ ਦਿਨੇ ਫੇਰ ਖੜੀ। ਜਿਹੜਾ ਕੱਪੜਾ ਤੁਸੀਂ ਹੁਣ ਸ਼ਰਟ ਪਾਈ ਵੀ ਆ, ਇਹ ਘੱਟੋ ਘੱਟ 6 ਮਹੀਨੇ ਸਾਲ ਤਾਂ ਜਾਂਦੀ ਨਹੀਂ ਕਿਤੇ, ਪਰ ਹੁਣ ਰੋਟੀ ਖਾ ਲਈ ਸਵੇਰੇ ਤਾਂ ਫੇਰ ਸ਼ਾਮ ਨੂੰ ਕਿਆ ਸਵੇਰੇ ਸ਼ਾਮ ਨੂੰ ਖਾਧੀ, ਸਵੇਰੇ ਫੇਰ ਪੇਟ ਮੰਗਦਾ, ਚਾਹੇ ਪਸ਼ੂ ਦਾ ਚਾਹੇ ਬੰਦੇ ਦਾ। ਇਸ ਕਰਕੇ ਜਿਹੜਾ ਇਹ ਚਾਰਾ ਅਸੀਂ ਚੁਣਿਆ, ਇੱਕ ਤਾਂ ਇਹ ਖਰਾਬ ਨਹੀਂ ਹੁੰਦਾ, ਭਾਵੇਂ ਮੀਂਹ ਪਈ ਜਾਵੇ ਇਹਦੇ 'ਚ, ਇਹਨੂੰ ਤੂੜੀ ਦੀ ਵੀ ਨਹੀਂ ਲੋੜ ਪੈਣੀ, ਇਹਨੂੰ ਵੰਡ ਦੀ ਵੀ ਨਹੀਂ ਲੋੜ ਪੈਣੀ। ਇਸ ਕਰਕੇ ਇੱਕ ਠੋਸ ਪਦਾਰਥ ਆ ਇਹ ਡੰਗਰਾਂ ਵਾਸਤੇ, ਜਿਹੜਾ ਕਿ ਉਹਨਾਂ ਦੀ ਭਰਪੂਰ ਕਰ ਸਕਦਾ ਉਹਨਾਂ ਨੂੰ, ਉਹਨਾਂ ਦੇ ਲਈ ਇੱਕ ਜੀਵਨ ਨਿਰਵਾਹ ਦੀ ਚੀਜ਼ ਆ ਇਹ।
ਅੱਜ ਕੱਲ੍ਹ ਤਾਂ ਜੀ ਲੋਕ
ਭਾਵੇਂ ਮਹਿੰਗੀ ਆ, ਇਸ ਕਰਕੇ ਇਹਨੂੰ ਲੋਕ ਚੁਣਦੇ ਨਹੀਂ, ਕਿਉਂਕਿ ਇਹਦਾ ਖਰਚ ਇੱਥੋਂ ਲਿਜਾਣਾ 10,000 ਦਾ ਤਾਂ ਤੇਲ ਲੱਗ ਜਾਂਦਾ ਇੱਕ ਗੱਡੀ ਦਾ। ਅਜੇ ਕਿ ਗੱਡੀਆਂ ਵਾਲੇ ਵਿਚਾਰੇ ਸਾਰੇ ਯੂਨੀਅਨ ਨੇ ਸੇਵਾ 'ਤੇ ਦਿੱਤੀ ਵੀ ਆ ਗੱਡੀਆਂ, ਜਿੰਨੀਆਂ ਵੀ ਗੱਡੀਆਂ ਸੇਵਾ 'ਤੇ ਆ, ਬਾਕੀ 10,000 ਦੀ ਗੱਡੀ ਤੇਲ ਖਾ ਜਾਂਦੀ ਆ।
ਅੱਜ ਕੱਲ੍ਹ ਲੋਕ ਉੱਥੇ ਹੀ ਜਾਂਦੇ ਬਾਬਾ ਜਿੱਥੇ ਕੋਈ ਮੰਗਦਾ ਜਾਂ ਰੋਂਦਾ ਜਾਂ ਭਾਵੁਕ ਹੋ ਜਾਂਦਾ। ਕਹਿੰਦੇ ਵੀ ਮੰਗੇ ਬਿਨਾਂ ਮਾਂ ਵੀ ਦੁੱਧ ਨਹੀਂ ਦਿੰਦੀ, ਇਹ ਵੀ ਕਹਾਵਤਾਂ। ਤੁਸੀਂ ਬੇਜ਼ਬਾਨਾਂ ਦਾ ਸੋਚ ਕੇ ਜਾ ਰਹੇ ਹੋ ਜੀ ਵੀ ਅਸੀਂ ਪਸ਼ੂਆਂ ਲਈ ਲੈ ਕੇ ਜਾਣਾ ਚਾਹ ਰਹੇ?
ਅਸੀਂ ਹੋਰ ਵੀ ਸਮਾਨ ਹੈ ਤਾਂ ਸਾਡੇ ਕੋਲ ਦਵਾਈਆਂ ਵੀ ਹੈਗੀਆਂ। ਪਿਛਲੀ ਵਾਰ ਅਸੀਂ ਬਿਸਕੁਟ ਬਹੁਤ ਲੈ ਗਏ ਤੇ ਪਾਣੀ ਲੈ ਗਏ ਤੇ, ਪਰ ਉਹ ਹੁਣ ਜਿਹੜੀ ਆ ਉਹ ਡਿਮਾਂਡ ਨਹੀਂ ਉਹਨਾਂ ਦੀ ਆ ਰਹੀ ਵੀ ਹੁਣ ਅਸੀਂ ਇਹ ਚੀਜ਼ ਚਾਹੀਦੀ ਨਹੀਂ ਸਾਨੂੰ ਹੈਗੀ। ਹਾਂ,
ਬਾਬਾ ਜੀ, ਬਹੁਤ ਸਾਰੀ ਸੰਗਤਾਂ ਇਹ ਸੋਚਦੀਆਂ ਦੂਰ ਦੁਰਾਡੇ ਜਿਹੜੇ ਆਪ ਸੇਵਾ ਨਹੀਂ ਕਰ ਸਕਦੇ ਜਾ ਕੇ, ਕਿ ਅਸੀਂ ਕਿਸੇ ਅਜਿਹੀ ਸੰਸਥਾ ਨੂੰ ਜਾਂ ਉਹਨਾਂ ਨੂੰ ਸੱਜਣਾਂ ਨੂੰ ਮਾਇਆ ਦੇਈਏ ਜਿੱਥੇ ਲੱਗ ਸਕੇ। ਸੋ ਆਪ ਜੀ ਇੰਨੀ ਸੇਵਾ ਕਰ ਰਹੇ ਹੋ, ਜੇ ਕੋਈ ਇਸ ਵੀਡੀਓ ਨੂੰ ਦੇਖ ਕੇ ਚਾਹੁੰਦਾ ਕਿ ਤੁਹਾਡੇ ਜ਼ਰੀਏ ਸੇਵਾ ਹੋ ਜੇ, ਤਾਂ ਫਿਰ ਉਹ ਕਿਸ ਤਰ੍ਹਾਂ ਤੁਹਾਡੇ ਤੱਕ ਪਹੁੰਚ ਕਰ ਸਕਦਾ ਜੀ?
ਦੇਖੋ, ਮੇਰਾ ਨੰਬਰ ਹੈਗਾ 98140 04943, ਇਹਤੇ ਸੰਪਰਕ ਕਰ ਲਵੇ। ਸਾਡਾ ਬੈਂਕ ਅਕਾਊਂਟ ਵੀ ਹੈਗਾ ਜਿਹੜਾ ਅਸੀਂ ਇਹਨਾਂ ਵਾਸਤੇ ਬਣਾਇਆ, ਅਤੇ ਉਹ ਮੇਰੇ ਨਾਲ ਸਾਡੇ ਸੰਪਰਕ ਕਰ ਲਵੇ। ਫੋਨ ਮੇਰਾ 24 ਘੰਟੇ ਖੁੱਲ੍ਹਾ ਰਹਿੰਦਾ, ਜਿਹੜੇ ਕਿਸੇ ਨੇ ਚੀਜ਼ ਭੇਜਣੀ ਹੈ ਸੰਪਰਕ ਕਰ ਸਕਦਾ 9814004943।
ਜੀ, ਬਹੁਤ ਸ਼ੁਕਰੀਆ ਜੀ। ਬਾਬਾ ਜੀ, ਆਪ ਜੀ ਕੋ ਬਚਨ ਕਰਨਾ।
ਸੋ ਮੈਂ ਆਪ ਜੀ ਦਾ ਧੰਨਵਾਦੀ ਹਾਂ Punjabi Lok Channel ਦਾ ਕਿ ਆਪ ਜੀ ਨੇ ਪਹਿਲਾਂ ਵੀ ਬਹੁਤ ਵਧੀਆ ਢੰਗ ਦੇ ਨਾਲ ਜਿਹੜੀ ਆ ਕਵਰੇਜ ਕੀਤੀ ਆ, ਸਾਡੀ ਆਵਾਜ਼ ਲੋਕਾਂ ਤੱਕ, ਹੜ੍ਹ ਪੀੜਤਾਂ ਦੀ ਆਵਾਜ਼ ਸਾਡੇ ਤੱਕ, ਸੰਸਥਾਵਾਂ ਤੱਕ ਪਹੁੰਚਾਈ ਹੈ। ਸੋ ਮੈਂ ਤੁਹਾਡਾ ਰਿਣੀ ਹਾਂ, ਬਹੁਤ ਬਹੁਤ ਧੰਨਵਾਦੀ ਹਾਂ। ਮਹਾਰਾਜ ਤੁਹਾਨੂੰ ਕਿਰਪਾ ਕਰੇ, ਤੁਹਾਨੂੰ ਹੋਰ ਉੱਨਤੀ ਤਰੱਕੀ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਬਿਲਕੁਲ ਜਿੱਥੇ ਇਹ ਸੰਸਥਾਵਾਂ ਸਿੱਖ ਸੰਸਥਾਵਾਂ ਕਰ ਰਹੀਆਂ ਤਾਂ ਨਾਲ ਹੀ ਸਹਿਯੋਗੀ ਸੰਸਥਾਵਾਂ ਵੀ ਹੈ, ਸ਼ੇਰੇ ਪੰਜਾਬ ਕਲੱਬ। ਸਰਦਾਰ ਸਾਹਿਬ, ਤੁਸੀਂ ਇਹ ਲੋੜ ਨੂੰ ਕਿਵੇਂ ਮਹਿਸੂਸ ਕਰਦੇ ਹੋ ਤੇ ਬਾਬਾ ਜੀ ਕੋਲ ਹੀ ਤੁਸੀਂ ਕਿਉਂ ਆਏ?
ਦੇਖੋ, ਬਾਬਾ ਜੀ ਇੱਕ ਅਜਿਹੀ ਸ਼ਖਸੀਅਤ ਆ ਜਿਨ੍ਹਾਂ ਦੀ ਹਮੇਸ਼ਾ ਨਿਸ਼ਕਾਮ ਸੇਵਾ ਰਹੀ ਹੈ, ਚਾਹੇ ਉਹ ਕਿਸੇ ਵੀ ਇਲਾਕੇ 'ਚ ਕਿਸੇ ਵੀ ਜਾਤ ਬਰਾਦਰੀ ਦੇ ਉੱਪਰ ਵਿਪਤਾ ਪਈ ਆ ਤਾਂ ਬਾਬਾ ਜੀ ਦੀ ਟੀਮ ਹਮੇਸ਼ਾ ਉੱਥੇ ਤਤਪਰ ਰਹੀ ਹੈ।
ਜੀ
ਤੇ ਇਸ ਕਰਕੇ ਇੱਕ ਵਿਸ਼ਵਾਸ ਆਸਥਾ ਹੁੰਦੀ ਹੈ ਕਿ ਜਿਹੜਾ ਦੇਖੋ ਸਾਡੀ ਵੀ ਜਿਹੜੀ ਸੰਸਥਾ ਉਹਨੂੰ ਵੀ ਲੋਕਾਂ ਨੇ ਫੰਡਿੰਗ ਕਰੀ ਹੈ ਤੇ ਲੋਕ ਚਾਹੁੰਦੇ ਕਿ ਸਹੀ ਥਾਂ ਪੈਸਾ ਲੱਗੇ।
ਜੀ ਜੀ ਤੁਸੀਂ ਬਾਬਾ ਜੀ ਤੇ ਭਰੋਸਾ ਕੀਤਾ ਅੱਗੇ?
ਬਿਲਕੁਲ, ਬਾਬਾ ਜੀ ਤੇ ਜੀ ਬਲਾਈਂਡ ਫੇਥ ਆ ਸਾਡਾ ਤੇ ਇਹਨਾਂ ਦਾ ਹੀ ਆਸ਼ੀਰਵਾਦ ਹੈ, ਇਹਨਾਂ ਦੀ ਕਿਰਪਾ ਨਾਲ ਇਹ ਜਿਹੜਾ ਜੋ ਵੀ ਪ੍ਰਬੰਧ ਕਰ ਰਹੇ ਆ ਉਹ ਅਸੀਂ ਨਾਲ ਆ।
ਹਾਂਜੀ,
ਜੋ ਅੱਗੇ ਨੂੰ ਵੀ ਬਾਬਾ ਜੀ ਦੇ ਵੱਲੋਂ ਡਿਊਟੀਆਂ ਉੱਥੇ ਲਾਉਣਗੇ ਬੀਜਾਂ ਦੀਆਂ, ਖਾਦਾਂ ਦੀ, ਡੀਜ਼ਲ ਦੀ, ਉਹ ਵੀ ਕਲੱਬ ਮੋਹਰੇ ਹੋ ਕੇ ਕਰੂਗਾ
ਸਾਰੀ ਸੰਗਤ ਇਲਾਕੇ ਦੀ ਜਾਊਗੀ ਜੀ ਪੁਰਜੋਰ ਫਿਰ?
ਪੂਰੇ ਜ਼ੋਰ ਨਾਲ ਜੀ, ਪੂਰੇ ਜ਼ੋਰ ਨਾਲ।
ਸੋ ਡੀਸੀ ਸਾਹਿਬ ਵੀ ਸਾਡੇ ਨਾਲ ਆ। ਸਰ, ਕਿਵੇਂ ਦੇਖਦੇ ਹੋ ਸਿੱਖ ਸੰਸਥਾਵਾਂ ਜਿਹੜਾ ਯੋਗਦਾਨ ਪਾ ਰਹੀਆਂ, ਪ੍ਰਸ਼ਾਸਨ ਨੂੰ ਕਿੰਨੀ ਕੁ ਮਦਦ ਇਹਨਾਂ ਦੇ ਨਾਲ ਹੁੰਦੀ ਹੈ ਜੀ?
ਦੇਖੋ, ਪੰਜਾਬ ਬੜੀ ਔਖੀ ਘੜੀ ਚੋਂ ਲੰਘ ਰਿਹਾ ਹੈ ਤੇ ਪੰਜਾਬੀਅਤ ਇਹੀ ਕਹਿੰਦੀ ਹੈ ਕਿ ਅਸੀਂ ਇੱਕ ਦੂਜੇ ਨਾਲ ਖੜੀਏ, ਵੱਧ ਚੜ੍ਹ ਕੇ ਇੱਕ ਦੂਜੇ ਦਾ ਸਾਥ ਦਈਏ।
ਜੀ,
ਤੇ ਮੈਂ ਕਹਿੰਦਾ ਮਿਸਾਲ ਇੱਥੇ ਤੁਸੀਂ ਅੱਜ ਦੇਖ ਰਹੇ ਹੋ, ਅੱਜ ਅਸੀਂ ਗੁਰਦੁਆਰਾ tibbi sahib ਖੜ੍ਹੇ ਹਾਂ। ਬਾਬਾ ਅਵਤਾਰ ਸਿੰਘ ਜੀ ਦੇ ਰਹਿਨੁਮਾਈ ਦੇ ਵਿੱਚ ਪੂਰੀ ਸੰਸਥਾ ਨੇ ਕਿਸ ਤਰ੍ਹਾਂ ਰਾਹਤ ਸਮੱਗਰੀ ਪਹਿਲਾਂ ਵੀ 12 ਗੱਡੀਆਂ ਭੇਜੀਆਂ, ਅੱਜ ਵੀ 18 ਗੱਡੀਆਂ ਭੇਜ ਰਹੇ ਨੇ। ਤੇ ਇਸੇ ਤਰੀਕੇ ਨਾਲ ਇਹ ਪੰਜਾਬ ਦੀ ਸੇਵਾ ਕਰ ਰਹੇ ਹੈ, ਹੜ੍ਹ ਪੀੜਤਾਂ ਦੀ ਸੇਵਾ ਕਰ ਰਹੇ ਹੈ। ਤੇ ਮੈਂ ਸਮਝਦਾ ਵੀ ਇਹਨਾਂ ਦਾ ਜਿੰਨਾ ਆਪਾਂ ਧੰਨਵਾਦ ਕਰੀਏ ਉਨਾ ਘੱਟ ਹੈ। ਤੇ ਸਗੋਂ ਇਹਨਾਂ ਤੋਂ ਅਸੀਂ ਇੰਸਪਾਇਰ ਹੋਈਏ, ਪ੍ਰੇਰਣਾ ਲਈਏ ਤੇ ਅਸੀਂ ਵੀ ਜਿਸ ਤਰ੍ਹਾਂ ਵੀ ਆਪਾਂ ਹੜ੍ਹ ਪੀੜਤਾਂ ਦੀ ਜਾਂ ਪੰਜਾਬ ਦੀ ਸੇਵਾ ਕਰ ਸਕਦੇ ਹਾਂ, ਵੱਧ ਚੜ੍ਹ ਕੇ ਸਾਹਮਣੇ ਆਈਏ। ਤੇ ਇਹ ਸਮਾਂ ਕੋਈ ਨਿੱਜੀ ਆਪਣਾ ਸਵਾਰਥ ਦੇਖਣ ਦਾ ਨਹੀਂ ਹੈ, ਕੋਈ ਅਫਵਾਹਾਂ ਫੈਲਾ ਕੇ ਆਪਣੇ ਸ਼ੇਅਰ, ਆਪਣੇ ਵਿਊਜ਼ ਜਾਂ ਫਿਰ ਆਪਣੇ ਸੋਸ਼ਲ ਮੀਡੀਆ 'ਤੇ।
ਸਰ, ਇਹ ਜ਼ਰੂਰ ਦੱਸ ਦਿਓ ਕਿਉਂਕਿ ਸਾਡੇ ਚੈਨਲ ਨੇ ਉਸ ਦਿਨ ਇਹੋ ਜਾਣਕਾਰੀ ਦਿੱਤੀ ਸੀ ਤੇ ਅਫਵਾਹ ਦਾ ਵੀ ਸਾਨੂੰ ਲੱਗਿਆ ਫਿਰ ਰਾਤ ਨੂੰ ਵੀ ਤੁਸੀਂ ਅਫਵਾਹ ਸਾਨੂੰ ਹੀ ਕਹਿ ਗਏ।
ਹਾਂਜੀ,
ਵੀ ਕਿਤੇ ਤੁਸੀਂ ਸਾਨੂੰ ਹੀ ਤਾਂ ਨਹੀਂ ਕਹਿ ਗਏ ਰਾਤ ਨੂੰ ਖੜ੍ਹ ਕੇ ਉੱਥੇ ਵੀ ਤੁਸੀਂ ਭਾਈ ਅਫਵਾਹ ਫੈਲਾ ਰਹੇ ਆ। ਅਸੀਂ ਜਾਣਕਾਰੀ ਦਿੱਤੀ ਸੀ ਜੀ, ਉਸ ਤੋਂ ਬਾਅਦ ਟਰਾਲੀਆਂ ਆਈਆਂ ਸੀ ਜੀ। ਇਹ ਕਾਫੀ ਇੱਕ ਮਤਲਬ ਮਿਸਅੰਡਰਸਟੈਂਡਿੰਗ ਬਣੀ ਰਹੀ।
ਦੇਖੋ, ਸਾਡੀ ਸ਼ੁਰੂ ਤੋਂ ਇਹੀ ਬੇਨਤੀ ਹੈ ਸਾਰਿਆਂ ਨੂੰ ਕਿ ਇਸ ਸਮੇਂ ਕੋਈ ਵੀ ਅਫਵਾਹ ਨਾ ਫੈਲਾਈ ਜਾਵੇ। ਕੋਈ ਵੀ ਜਿਹੜਾ ਤੁਹਾਨੂੰ ਕਮਿਊਨੀਕੇਸ਼ਨ ਹੈਗੀ ਹੈ ਪਬਲਿਕ ਨੂੰ, ਕੋਈ ਵੀ ਐਡਵਾਈਜ਼ਰੀ ਹੈਗੀ ਹੈ, ਉਹ ਪ੍ਰਸ਼ਾਸਨ ਵੱਲੋਂ ਵੈਲ ਇਨ ਟਾਈਮ ਹਮੇਸ਼ਾ ਐਡਵਾਈਜ਼ਰੀ ਜਾਰੀ ਕਰ ਦਿੱਤੀ ਜਾਂਦੀ ਹੈਗੀ ਹੈ। ਤਾਂ ਕਿਰਪਾ ਕਰਕੇ ਕੋਈ ਵੀ ਅਫਵਾਹਾਂ 'ਚ ਵਿਸ਼ਵਾਸ ਨਾ ਕੀਤਾ ਜਾਵੇ। ਇਹ ਸਮਾਂ ਇੱਕ ਦੂਜੇ ਦਾ ਹੱਥ ਫੜਨ ਦਾ ਹੈਗਾ ਤੇ ਵੱਧ ਚੜ੍ਹ ਕੇ ਇੱਕ ਦੂਜੇ ਦਾ ਹੱਥ ਫੜੋ ਤੇ ਸਾਥ ਦਿਓ ਤੇ ਇਸੇ ਤਰੀਕਾ ਆਪਾਂ ਇਸ ਔਖੀ ਘੜੀ 'ਚੋਂ ਬਾਹਰ ਨਿਕਲਾਂਗੇ।
ਬਾਬਾ ਜੀ ਤਾਂ ਦੂਜੇ ਜ਼ਿਲ੍ਹਿਆਂ ਦੇ ਵਿੱਚ ਭੇਜ ਹੀ ਰਹੇ ਆ ਜੀ ਇਹ ਸਾਰੀ ਮਦਦ, ਤੇ ਤੁਸੀਂ ਵੀ ਡੀਸੀ ropar ਦੇ ਹੋ ਤੇ ਭੇਜ ਉੱਧਰ ਰਹੇ ਹੋ ਜੀ। ਇਹ ਮਤਲਬ ਇਹ ਭਾਵਨਾ ਕਿੱਦਾਂ ਉਪਜਦੀ ਹੈ? ਤੁਸੀਂ ਤਾਂ ਕਹਿਣਾ ਸੀ ਬਾਬਾ ਜੀ ਸਾਡੇ ਇਲਾਕੇ 'ਚ ਬਹੁਤ ਮਦਦ ਦੀ ਲੋੜ ਆ ਵੀ ਤੁਸੀਂ ਇੱਥੇ ਕਾਰਜ ਕਰੋ, ਹੁਣ ਬਾਬਾ ਜੀ ਵੀ ਭੇਜ ਰਹੇ ਤੇ ਤੁਸੀਂ ਝੰਡੀ ਦੇਣ ਆਏ ਹੋ ਜੀ।
ਦੇਖੋ, ਜਿਵੇਂ ਅਸੀਂ ਕਿਹਾ ਇਹ ਪੰਜਾਬ ਦੀ ਸੇਵਾ ਕਰਨ ਦਾ ਸਮਾਂ ਹੈਗਾ, ਤਾਂ ਇੱਥੇ ropar 'ਚ ਵੀ ਸੇਵਾ ਚੱਲ ਰਹੀ ਹੈ ਤੇ ਬਾਹਰ ਵੀ ਸੇਵਾ ਚੱਲ ਰਹੀ ਹੈ।
ਮਤਲਬ ਹੱਦਾਂ ਬੰਨੇ ਟੱਪ ਕੇ ਤੁਰਨ ਦੀ ਲੋੜ ਹੈ ਜੀ।
ਬਿਲਕੁਲ, ਇਸ ਵੇਲੇ ਇੱਕ ਦੂਜੇ ਦਾ ਸਾਥ ਦੇਣ ਦੀ ਲੋੜ ਹੈਗੀ ਹੈ। ਜਿੰਨੀ ਸਾਡੀ ਸਮਰੱਥਾ ਹੈਗੀ ਹੈ, ਉਸ ਤੋਂ ਵੀ ਵੱਧ ਚੜ੍ਹ ਕੇ ਸਾਨੂੰ ਅੱਗੇ ਆਉਣਾ ਚਾਹੀਦਾ ਹੈ ਤੇ ਜਿੰਨਾ ਆਪਾਂ ਹੋ ਸਕੀਏ ਇੱਕ ਦੂਜੇ ਦੀ ਸੇਵਾ ਕਰੀਏ। ropar ਦੇ ਵਿੱਚ ਵੀ ਸੇਵਾ ਕੀਤੀ ਜਾ ਰਹੀ ਹੈਗੀ ਹੈ, ਕਿਸੇ ਤਰੀਕੇ ਦੀ ਕੋਈ ਕਮੀ ਨਹੀਂ ਹੈਗੀ। ਜਿਨ੍ਹਾਂ ਪਿੰਡਾਂ ਦੇ ਵਿੱਚ ਵੀ ਅਸਰ ਸੀਗਾ, ਸਾਰੇ ਪਿੰਡਾਂ 'ਚ ਮੈਡੀਕਲ ਟੀਮਾਂ, ਜਿਹੜੇ ਆਪਣੀ ਐਨੀਮਲ ਵੈਟਨਰੀ ਟੀਮਾਂ, ਪਸ਼ੂ ਚਾਰਾ, ਰਾਸ਼ਨ, ਕਿੱਟਾਂ, ਸਾਰੀਆਂ ਸੇਵਾ ਬਿਲਕੁਲ ਕੱਲ੍ਹ ਵੀ ਨਿਰੰਤਰ ਚੱਲੀਆਂ ਨੇ, ਅੱਜ ਵੀ ਚੱਲਣਗੀਆਂ ਤੇ ਆਉਣ ਵਾਲੇ ਦਿਨਾਂ 'ਚ ਵੀ ਚੱਲਣਗੀਆਂ। ਕੋਈ ਰਾਸ਼ਨ ਦੀ ਕਮੀ ਨਹੀਂ ਹੈ, ਕੋਈ ਕਿੱਟਾਂ ਦੀ ਕਮੀ ਨਹੀਂ ਹੈ, ਸਾਰਿਆਂ ਦਾ ਧਿਆਨ ਰੱਖਿਆ ਜਾ ਰਿਹਾ ਹੈ। ਤੇ ਉਸ ਤੋਂ ਵੱਧ ਚੜ੍ਹ ਕੇ ਹੁਣ ਜਿਵੇਂ ਤੁਸੀਂ ਅੱਜ ਦੇਖ ਰਹੇ ਹੋ, ਇਹ ਬਾਬਾ ਜੀ ਦਾ ਹੀ ਹਮਲਾ ਹੈਗਾ ਕਿ ਉਹ ਵੱਧ ਚੜ੍ਹ ਕੇ ਹੁਣ ਬਾਕੀ ਜ਼ਿਲ੍ਹਿਆਂ ਦੀ ਵੀ ਸੇਵਾ ਕਰ ਰਹੇ ਨੇ ਤੇ ਅਸੀਂ ਇਹਨਾਂ ਦਾ ਸਾਥ ਦੇ ਰਹੇ ਹਾਂ।
ਜੀ ਬਿਲਕੁਲ।
ropar ਜ਼ਿਲ੍ਹੇ ਨੂੰ ਵੀ ਅਸੀਂ ਜੌ ਨਹੀਂ ਲੱਗਣ ਦੇ ਰਹੇ। ropar ਜ਼ਿਲ੍ਹੇ ਵੀ ਜਿੱਥੇ ਰੋਜ਼ ਮੈਂ ਟੱਚ ਕਰਦਾ, ਜਿੱਥੇ ਤੇ ਵੀਕ ਪੁਆਇੰਟ ਆ, ਮੈਂ ਰੋਜ਼ ਉਹਨਾਂ ਦੇ ਦੋ ਦੋ ਵਾਰ ਫੋਨ ਕਰਕੇ ਪੁੱਛਦਾ ਵੀ ਤੁਹਾਨੂੰ ਦੱਸੋ ਕਿਹੜੀ ਚੀਜ਼ ਦੀ ਲੋੜ। ਅੱਜ ਪਰਿਵਾਰ ਸ਼ਰਨ ਨੇੜੇ ਪਿੰਡਾਂ ਦੀ ਲੋੜ ਆ, ਉੱਥੇ ਅੱਜ ਚਾਰਜ ਆ ਰਿਹਾ, ਉੱਥੇ ਵੀ ਅੱਜ ਆ ਰਿਹਾ। ਹਾਂ।
ਸੋ ਬਿਲਕੁਲ ਪਹਿਲਾਂ ਆਪਣੇ ਘਰ ਨੂੰ ਸੇਫ ਕਰਕੇ ਫਿਰ ਬਾਕੀਆਂ ਦੀ ਮਦਦ ਜਿਹੜੀ ਹੈਗੀ ਆ ਉਹ ਕੀਤੀ ਜਾ ਰਹੀ ਹੈ। ਸੋ ਡੀਸੀ ਸਾਹਿਬ ਝੰਡੀ ਦੇਣ ਦੇ ਲਈ ਇੱਥੇ ਇਹਨਾਂ ਆਏ ਆ, ਕਿਉਂਕਿ ਇਹ ਵੀ ਉਹਨਾਂ ਦਾ ਵੀ ਇਹ ਵੱਡੀ ਗੱਲ ਹੈ ਇਸ ਦੇ ਵਿੱਚ ਵੀ ਕਿ ਆਪਣੇ ਜ਼ਿਲ੍ਹੇ ਦੇ ਵਿੱਚੋਂ ਦੂਜੇ ਥਾਵਾਂ ਨੂੰ ਵੀ ਮਦਦ ਭੇਜਣੀ, ਆਪਣੇ ਘਰ ਨੂੰ ਪਹਿਲਾਂ ਮਹਿਫੂਜ਼ ਕਰਕੇ ਆਪਣੇ ਘਰ ਦੇ ਲੋਕਾਂ ਦੀ ਚਿੰਤਾ ਮਿਟਾ ਕੇ ਫਿਰ ਦੂਜੇ ਪਾਸੇ ਤੁਰਨਾ, ਇਹ ਵੀ ਇੱਕ ਸੇਵਾ ਦਾ ਹੀ ਹਿੱਸਾ ਹੈ। ਸੋ ਜਿੱਥੇ ਗੁਰੂ ਘਰ ਦੇ ਵੱਲੋਂ ਸੇਵਾ ਕੀਤੀ ਜਾ ਰਹੀ ਹੈ ਤਾਂ ਉੱਥੇ ਪ੍ਰਸ਼ਾਸਨ ਵੀ ਇਸ ਸੇਵਾ ਨੂੰ ਜੋ ਦੇਖ ਰਿਹਾ ਹੈ ਤੇ ਪ੍ਰਸ਼ਾਸਨ ਵੀ ਇਸ ਸੇਵਾ ਨੂੰ ਭੇਜਣ ਦੇ ਵਿੱਚ ਇੱਕ ਜ਼ਿਲ੍ਹੇ ਤੋਂ ਦੂਜੇ ਜ਼ਿਲ੍ਹੇ ਮਦਦ ਕਰ ਰਿਹਾ।